ਵਿਦੇਸ਼ਾਂ ਵਿੱਚ ਬੈਠੇ NRI Punjab ਆ ਕੇ ਆਪਣੀ ਕਿਰਤ ਕਮਾਈ ਵਿੱਚੋਂ ਸੇਵਾ ਦੇ ਕਾਰਜ ਕਰਦੇ ਰਹਿੰਦੇ ਹਨ। ਇਹਨਾਂ ਕਾਰਜਾਂ ਵਿੱਚੋਂ ਜਿਹੜਾ ਸ਼ਲਾਘਾਯੋਗ ਕਾਰਜ ਹੈ, ਉਹ ਹੈ ਅੱਖਾਂ ਦਾ ਮੁਫਤ ਚੈੱਕ ਅਪ ਤੇ ਆਪਰੇਸ਼ਨ ਕੈਂਪ, ਜੋ ਲੋੜਵੰਦ ਲੋਕਾਂ ਲਈ ਸਮੇਂ ਦੀ ਮੁੱਖ ਜ਼ਰੂਰਤ ਹੈ, ਕਿਉਂਕਿ ਮਹਿੰਗਾਈ ਦੇ ਚਲਦਿਆਂ ਬਹੁਤ ਲੋੜਵੰਦ ਲੋਕ ਅੱਖਾਂ ਦਾ ਇਲਾਜ ਨਹੀਂ ਕਰਵਾ ਸਕਦੇ ਤੇ ਉਹ ਆਪਣੀ ਅੱਖਾਂ ਦੀ ਰੌਸ਼ਨੀ ਤੋਂ ਵਾਂਝੇ ਹੋ ਜਾਂਦੇ ਹਨ। ਉਹਨਾਂ ਨੂੰ ਦੁਬਾਰਾ ਰੌਸ਼ਨੀ ਦੇਣਾ ਇਹ ਇੱਕ ਬਹੁਤ ਹੀ ਉੱਤਮ ਕਾਰਜ ਹੈ। ਇਸੇ ਤਰ੍ਹਾਂ ਸੇਵਾ ਦਾ ਕਾਰਜ ਕਰਦਿਆਂ ਨੂਰ ਮਹਿਲ ਤੋਂ ਬਿਲਗੇ ਦੇ ਨਜ਼ਦੀਕ ਪੈਂਦੇ ਪਿੰਡ ਗੁਮਟਾਲਾ ਵਿਖੇ NRI ਵੀਰਾਂ ਵੱਲੋਂ ਪਿੰਡ ਵਾਸੀਆਂ ਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਦੁੱਗਲ ਆਈ ਹਸਪਤਾਲ ਤੋਂ ਚੈੱਕਅਪ ਲਈ ਡਾਕਟਰਾਂ ਦੀ ਟੀਮ ਪਹੁੰਚੀ। ਕੈਂਪ ਵਿੱਚ ਸਵੇਰ ਤੋਂ ਹੀ ਮਰੀਜ਼ਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਤੇ ਤਕਰੀਬਨ 700 ਤੋਂ ਵੱਧ ਮਰੀਜ਼ ਇਸ ਕੈਂਪ ਵਿੱਚ ਪਹੁੰਚੇ। ਇਸ ਕੈਂਪ ਵਿੱਚ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ। ਜਿਨ੍ਹਾਂ ਮਰੀਜ਼ਾਂ ਦੇ ਚੈੱਕਅਪ ਕਰਨ ਉਪਰੰਤ ਆਪਰੇਸ਼ਨ ਹੋਣੇ ਸਨ, ਉਹਨਾਂ ਨੂੰ ਬੱਸਾਂ ਵਿੱਚ ਦੁੱਗਲ ਹਸਪਤਾਲ ਲਈ ਰਵਾਨਾ ਕੀਤਾ ਗਿਆ।
ਅੱਜ ਅਸੀਂ ਖੜ੍ਹੇ ਹਾਂ ਪਿੰਡ ਗੁਮਟਾਲਾ ਵਿਖੇ। ਇਹ ਬਿਲਕੁਲ ਨੂਰ ਮਹਿਲ ਦੇ ਲਾਗੇ ਤੇ ਬਿਲਗੇ ਦੇ ਤੇ ਨੂਰ ਮਹਿਲ ਦੇ ਤਕਰੀਬਨ ਵਿਚਕਾਰ ਇਹ ਪਿੰਡ ਪੈਂਦਾ ਆ। ਤੇ ਇੱਥੇ NRI ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜਾ ਇਹ ਇੱਕ ਉਪਰਾਲਾ ਕੀਤਾ ਗਿਆ ਕਿ ਅੱਖਾਂ ਦਾ ਜਿਹੜਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਤੁਸੀਂ ਦੇਖ ਰਹੇ ਕਿ ਦੂਰ ਦੂਰ ਤੱਕ ਜਿਹੜੀਆਂ ਉਹ ਸੰਗਤਾਂ ਦੀਆਂ ਲਾਈਨਾਂ ਲੱਗੀਆਂ ਆ, ਅੱਖਾਂ ਚੈੱਕ ਕਰਾਉਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਆ। ਤੇ ਇਹਨਾਂ ਦਾ ਕਹਿਣਾ ਆ ਕਿ ਤਕਰੀਬਨ 500 ਤੋਂ ਵੱਧ ਜਿਹੜੀਆਂ ਇਸ ਟਾਈਮ ਜਿਹੜੀਆਂ ਪਰਚੀਆਂ ਕੱਟ ਹੋ ਚੁੱਕੀਆਂ ਤੇ 700 ਦੇ ਕਰੀਬ ਜਿਹੜੀ ਸੰਗਤ ਇੱਥੇ ਪਹੁੰਚੀ ਆ, ਜਿਨ੍ਹਾਂ ਨੇ ਆਪਣਾ ਅੱਖਾਂ ਦਾ ਚੈੱਕਅਪ ਕਰਾਉਣਾ ਆ। ਤੁਸੀਂ ਦੇਖੋ ਕਿ ਕਿਵੇਂ ਲਗਾਤਾਰ ਜਿਹੜਾ ਉਹ ਲਾਈਨਾਂ ਲੱਗੀਆਂ ਆ, ਸੰਗਤ ਹੋਰ ਵੀ ਆ ਰਹੀ ਆ। ਤੇ ਇੱਧਰ ਆ ਦੇਖੋ, ਪਰਚੀਆਂ ਕੱਟੀਆਂ ਜਾ ਰਹੀਆਂ ਆ ਸੰਗਤਾਂ ਦੀਆਂ ਲਗਾਤਾਰ ਜਿਹੜੀਆਂ ਉਹ ਪਿੱਛੇ ਤੱਕ ਦੇਖੋ ਲੰਬੀਆਂ ਜਿਹੜੀਆਂ ਉਹ ਕਤਾਰਾਂ ਲੱਗੀਆਂ ਹੋਈਆਂ ਆ। ਤਕਰੀਬਨ 700 ਤੋਂ ਵੱਧ ਇਹਨਾਂ ਦੇ ਦੱਸਣ ਮੁਤਾਬਕ ਜਿਹੜੀਆਂ ਇੱਥੇ ਸੰਗਤਾਂ ਜਿਹੜੀਆਂ ਇਹ ਪਹੁੰਚੀਆਂ, ਜਿਨ੍ਹਾਂ ਨੇ ਮਰੀਜ਼ ਜਿਹੜੇ ਪਹੁੰਚੇ ਆ, ਜਿਨ੍ਹਾਂ ਨੇ ਆਪਣਾ ਅੱਖਾਂ ਦਾ ਚੈੱਕਅਪ ਕਰਵਾਉਣਾ ਆ। ਇਸ ਟਾਈਮ ਇਹ ਜਿਹੜਾ ਕੈਂਪ ਹੈ ਗੁਮਟਾਲਾ ਪਿੰਡ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਵਿਖੇ ਇਹ ਕੈਂਪ ਲੱਗਾ ਆ। ਤੇ ਤੁਸੀਂ ਦੇਖ ਰਹੇ ਹੋ ਕਿ ਮਰੀਜ਼ ਬੈਠੇ ਆ।
ਉਹ ਲੰਗਰ ਦਰਵਾਜ਼ੇ ਚੱਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਇਹ ਜਿਹੜਾ ਕੈਂਪ ਲੱਗਾ ਆ, NRI ਲਾਉਂਦੇ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਵੀ ਧੰਨਵਾਦ ਹੀ ਚਾਹੁੰਦੇ ਬਸ ਬਹੁਤ ਬਹੁਤ ਸਾਈ ਇਹਨਾਂ ਦੇ ਭਾਈ।
ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਰੋਸ਼ਨੀ ਦਿੱਤੀ ਆ।
ਜਿੰਨੀ ਸੇਵਾ ਕਰ ਰਹੇ ਵਿਚਾਰੇ।
ਕਿਉਂਕਿ ਸੰਗਤਾਂ ਦਾ ਵੀ ਵਾਰ-ਵਾਰ ਜਿਹੜੇ ਮਰੀਜ਼ਾਂ ਦਾ, ਜਿਹੜੇ ਜਿੰਨੇ ਵੀ ਮਰੀਜ਼ ਇੱਥੇ ਪਹੁੰਚੇ, ਉਹਨਾਂ ਦਾ ਵੀ ਇਹੀ ਕਹਿਣਾ ਆ ਕਿ ਜਿਹੜਾ NRIਆਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਆ, ਇਹ ਜਿਹੜਾ ਬਹੁਤ ਹੀ ਚੰਗਾ ਉਪਰਾਲਾ ਆ ਤੇ ਜਿਹੜੀ ਇਸ ਸਮੇਂ ਦੀ ਲੋੜ ਆ, ਲੋੜਵੰਦਾਂ ਦੇ ਲਈ ਜਿਹੜਾ ਇਹ ਇੱਕ ਬਹੁਤ ਚੰਗਾ ਉਪਰਾਲਾ ਆ। ਇੱਥੇ ਦੇਖੋ ਬਜ਼ੁਰਗ, ਨੌਜਵਾਨ, ਹਰ ਤਰ੍ਹਾਂ ਦੇ ਜਿਹੜੇ ਮਰੀਜ਼ ਆ ਉਹ ਅੱਖਾਂ ਦਾ ਚੈੱਕਅਪ ਆਪਣਾ ਕਰਾਉਣ, ਹਰ ਵਰਗ ਦੇ, ਹਰ ਉਮਰ ਦੇ ਜਿਹੜੇ ਦੇਖੋ ਇੱਥੇ ਜਿਹੜੇ ਮਰੀਜ਼ ਆ ਉਹ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਉਣ ਪਹੁੰਚੇ ਆ ਤੇ ਹਰ ਕਿਸੇ ਦਾ ਇਹੀ ਕਹਿਣਾ ਆ ਕਿ ਜਿਹੜਾ NRIਆਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ, ਇਹ ਬਹੁਤ ਸ਼ਲਾਘਾਯੋਗ ਜਿਹੜਾ ਇਹ ਉਪਰਾਲਾ ਆ। ਅੰਦਰ ਵੀ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਅੰਦਰ ਡਾਕਟਰਾਂ ਵੱਲੋਂ ਜਿਹੜਾ ਵੱਖ-ਵੱਖ ਕਾਊਂਟਰਾਂ ਲਗਾਏ ਗਏ ਆ, ਜਿੱਥੇ ਚੈੱਕਅਪ ਵੀ ਕੀਤਾ ਜਾ ਰਿਹਾ ਆ ਤੇ ਮਰੀਜ਼ਾਂ ਦੇ ਜਿਹੜੀਆਂ ਐਨਕਾਂ ਜਿਹੜੀਆਂ ਆ, ਦੇਖੋ ਮੁਫਤ ਐਨਕਾਂ ਦਿੱਤੀਆਂ ਜਾਣਗੀਆਂ ਤੇ ਇਸੇ ਨਾਲ ਹੀ ਜਿਹੜਾ ਆ ਉਹ ਦਵਾਈਆਂ ਵੀ ਜਿਹੜੀਆਂ ਮੁਫਤ ਦਿੱਤੀਆਂ ਜਾਣੀਆਂ। ਕੀ ਕੀ ਜਿਹੜਾ ਇਹ ਕੈਂਪ ਦੇ ਵਿੱਚ ਜਿਹੜਾ ਮਰੀਜ਼ਾਂ ਨੂੰ ਨਾਲ ਚੈੱਕਅਪ ਦੇ ਨਾਲ ਫ੍ਰੀ ਦਿੱਤਾ ਜਾਣਾ ਹੈ?
ਇਸ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ, ਨਿਗਾਹ ਚੈੱਕਅਪ ਕਰਕੇ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਆਪਰੇਸ਼ਨ ਜਿੰਨੇ ਨਿਕਲੇ ਫਿਰ ਉਹਦਾ।
ਇਹਨਾਂ ਦਾ ਕਹਿਣਾ ਆ ਕਿ ਇੱਥੇ ਜਿਹੜੀਆਂ ਦਵਾਈਆਂ ਆ ਉਹ ਵੀ ਫ੍ਰੀ ਦਿੱਤੀਆਂ ਜਾਣੀਆਂ ਆ ਤੇ ਜਿਹੜੀਆਂ ਐਨਕਾਂ ਆ ਉਹ ਵੀ ਫ੍ਰੀ ਦਿੱਤੀਆਂ ਜਾਣੀਆਂ ਤੇ ਚੈੱਕਅਪ ਕਰਨ ਤੋਂ ਬਾਅਦ ਜਿੰਨੇ ਵੀ ਆਪਰੇਸ਼ਨ ਲੋੜਵੰਦ ਲੋਕਾਂ ਦੇ, ਜਿਨ੍ਹਾਂ ਦੇ ਆਪਰੇਸ਼ਨ ਕਰਨੇ ਆ, ਉਹ ਆਪਰੇਸ਼ਨ ਕੀਤੇ ਜਾਣਗੇ। ਆ ਦੇਖੋ ਸੰਗਤਾਂ ਜਿਹੜੀਆਂ, ਮਰੀਜ਼ ਜਿਹੜੇ ਅੰਦਰੋਂ ਚੈੱਕਅਪ ਕਰਾ ਕੇ ਬਾਹਰ ਨਿਕਲ ਰਹੇ ਆ। ਤੇ ਵੀਰ ਜੀ, ਕਿੱਦਾਂ ਲੱਗਾ ਤੁਹਾਨੂੰ ਅੰਦਰ? ਤੁਸੀਂ ਡਾਕਟਰ ਹੁਣਾਂ ਕੋਲ ਗਏ, ਚੈੱਕਅਪ ਕਰਾਇਆ, ਕੀ ਕਿਹਾ ਡਾਕਟਰਾਂ ਨੇ?
ਕਹਿੰਦਾ ਠੀਕ ਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ NRI ਵੱਲੋਂ ਜਾਂ ਹੋਰ ਜਿਹੜੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਹੁਤ ਵਧੀਆ ਆ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਬਹੁਤ ਕੇਅਰ ਕਰਦੇ ਆ, ਬਹੁਤ ਪ੍ਰਸ਼ਾਦਾ ਵੀ ਛਕਾਉਂਦੇ ਆ।
ਦੇਖੋ ਹਰ ਕਿਸੇ ਦਾ ਇਹੀ ਕਹਿਣਾ ਆ ਕਿ ਇਹ ਬਹੁਤ ਚੰਗਾ ਉਪਰਾਲਾ ਆ ਤੇ ਹਰ ਤਰੀਕੇ ਨਾਲ ਕੇਅਰ ਕੀਤਾ ਜਾਂਦਾ ਇੱਥੇ। ਤੇ ਆਪਾਂ ਇਸੇ ਤਰ੍ਹਾਂ ਤੁਹਾਨੂੰ ਅੰਦਰ ਵੀ ਲੈ ਕੇ ਜਾਂਦੇ ਆ, ਅੰਦਰ ਵੀ ਦਿਖਾਲਦੇ ਆ। ਦੇਖੋ ਲੰਬੀਆਂ ਕਤਾਰਾਂ ਜਿੱਦਾਂ ਬਾਹਰ ਤੁਹਾਨੂੰ ਦਿਖਾ ਲਈਆਂ, ਇਦਾਂ ਹੀ ਲੰਬੀਆਂ ਕਤਾਰਾਂ ਜਿਹੜੀਆਂ ਉਹ ਅੰਦਰ ਲੱਗੀਆਂ ਆ। ਸੇਵਾਦਾਰ ਜਿਹੜੀ ਆਪਣੀ ਉਹ ਸੇਵਾ ਦੀ ਡਿਊਟੀ ਵੀ ਜਿਹੜੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ ਤੇ ਹਰ ਕਿਸੇ ਦਾ ਇਹੀ ਕਹਿਣਾ ਆ ਕਿ ਇਹੋ ਜਿਹੇ ਕੈਂਪ ਜਿਹੜੇ ਉਹ ਸਮੇਂ ਦੀ ਬੜੀ ਵੱਡੀ ਜ਼ਰੂਰਤ ਆ ਤੇ ਜਿਹੜਾ NRIਆਂ ਵੱਲੋਂ ਜਿਹੜਾ ਇਹ ਹਰ ਸਾਲ ਕੀਤਾ ਜਾਂਦਾ ਆ। ਤੇ ਆਪਾਂ ਇੱਥੇ ਅੰਦਰ ਵੀ
ਤੁਹਾਡੀ ਝਿੱਲੀ ਆਈ ਆ ਨਾ, ਝਿੱਲੀ ਦੱਸੀ ਤੁਹਾਡੀ ਤਾਂ।
ਇਹ ਸ਼ੂਗਰ ਵਗੈਰਾ ਜਿਹੜੀ ਇਸ ਟਾਈਮ ਇੱਥੇ ਟੈਸਟ ਕੀਤੀ ਜਾ ਰਹੀ ਆ। ਜਿਨ੍ਹਾਂ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ, ਇਹ ਜਿਹੜੇ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਆ, ਉਹਨਾਂ ਦੀ ਸ਼ੂਗਰ ਟੈਸਟ ਵਗੈਰਾ ਹੋ ਰਹੀ ਹੈ ਇੱਥੇ।
ਹਾਂਜੀ, ਸ਼ੂਗਰ ਟੈਸਟ ਹੋ ਰਹੀ, ਡਿਟੇਲ ਲਿਖੀ ਜਾ ਰਹੀ ਉਹਨਾਂ ਦੀ। ਦਵਾਈ ਪਾ ਲਈ, ਹੁਣ ਲੈ ਜਾਓ ਤੁਸੀਂ, ਦਵਾਈ ਪਾ ਕੇ ਚੈੱਕ ਹੋਣਾ ਤੁਹਾਡਾ।
ਇਧਰ ਆ ਦੇਖੋ, ਆ ਦਵਾਈਆਂ ਦਾ ਕਾਊਂਟਰ ਆ ਤੇ ਇਸੇ ਤਰ੍ਹਾਂ ਜਿਹੜਾ ਜਿਹਨਾਂ ਮਰੀਜ਼ਾਂ ਨੂੰ, ਲੋੜਵੰਦ ਮਰੀਜ਼ਾਂ ਨੂੰ ਜਿਹੜੀਆਂ ਦਵਾਈਆਂ ਆ ਉਹ ਮੁਫਤ ਦਿੱਤੀਆਂ ਜਾਣੀਆਂ ਆ। ਕੀ ਕਹਿਣਾ ਚਾਹੁੰਦੇ ਅੱਜ ਦੇ ਕੈਂਪ ਬਾਰੇ?
ਕੈਂਪ ਬੜਾ ਵਧੀਆ ਜਾ ਰਿਹਾ, ਪੇਸ਼ੈਂਟ ਬਹੁਤ ਹੈ, ਪੇਸ਼ੈਂਟ ਦੀ ਹੈਲਪ ਬਹੁਤ ਹੋ ਰਹੀ ਹੈ।
ਤੇ NRIਆਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ?
NRI ਤਾਂ ਜੀ ਦੇਖੋ ਜੀ, NRI ਕਰਕੇ ਹੀ ਸਾਰੇ ਕੈਂਪ ਹੋ ਰਹੇ ਆ। ਉਹਨਾਂ ਦੀ ਤਾਂ ਬਹੁਤ ਉਹਨਾਂ ਦੀ ਹੈ ਹੀ ਹੈ।
ਦੇਖੋ ਇੱਧਰ ਜਿਹੜਾ ਆ ਉਹ ਡਾਕਟਰ ਸਾਹਿਬ ਜਿਹੜਾ ਉਹ ਮਰੀਜ਼ਾਂ ਨੂੰ ਚੈੱਕ ਕਰ ਰਿਹਾ। ਜਿੱਦਾਂ ਬਾਹਰ ਸਾਰੇ ਮਰੀਜ਼ਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਜਿਹੜਾ NRIਆਂ ਵੱਲੋਂ ਇੱਕ ਬਹੁਤ ਚੰਗਾ ਉਪਰਾਲਾ ਆ ਤੇ ਸਮੇਂ ਦੀ ਬੜੀ ਲੋੜ ਆ ਕਿ ਲੋੜਵੰਦ ਲੋਕਾਂ ਨੂੰ ਜਿਹੜਾ ਇਹ ਮਦਦ ਮਿਲ ਰਹੀ ਹੈ ਤੇ ਜਿਨ੍ਹਾਂ ਜਿਨ੍ਹਾਂ ਮਰੀਜ਼ਾਂ ਦੀ ਅੱਜ ਜ਼ਰੂਰਤ ਮੁਤਾਬਕ ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਆਪਰੇਸ਼ਨ ਵੀ ਅੱਜ ਹੀ ਕੀਤੇ ਜਾਣੇ ਆ। ਇਹ ਡਾਕਟਰ ਸਾਹਿਬ ਨੇ ਵੀ ਸਾਨੂੰ ਦੱਸਿਆ ਤੇ ਹੋਰ ਪ੍ਰਬੰਧਕਾਂ ਨੇ ਵੀ ਦੱਸਿਆ। ਤੇ ਆਪਾਂ ਦੇਖਦੇ ਹਾਂ ਕਿ ਦੇਖੋ ਚੈੱਕ ਕਰਾਉਣ ਵਾਲਿਆਂ ਦੀਆਂ ਪਿੱਛੇ ਤੱਕ ਜਿਹੜੀਆਂ ਲੰਬੀਆਂ ਕਤਾਰਾਂ, ਜਿੱਦਾਂ ਤੁਸੀਂ ਬਾਹਰ ਦੇਖੀਆਂ, ਇੱਦਾਂ ਹੀ ਅੰਦਰ ਲੱਗੀਆਂ ਹੋਈਆਂ ਆ। ਤੇ ਇਹ ਇੱਕ ਸਾਰਿਆਂ ਦਾ ਇਹੀ ਕਹਿਣਾ ਆ ਕਿ ਇਹ ਪਿੰਡ ਗੁਮਟਾਲਾ ਤੇ ਖਾਸ ਕਰਕੇ NRI ਵੀਰ ਤੇ ਨਗਰ ਨਿਵਾਸੀਆਂ ਦਾ ਇਹ ਜਿਹੜਾ ਇੱਕ ਬਹੁਤ ਚੰਗਾ ਜਿਹੜਾ ਉਪਰਾਲਾ ਆ। ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੇ ਇਸ ਕੈਂਪ ਬਾਰੇ, ਜਿਹੜਾ ਇਹ ਉਪਰਾਲੇ ਹੁੰਦੇ ਪਿੰਡਾਂ ਦੇ ਵਿੱਚ?
ਪਹਿਲੀ ਵਾਰੀ ਆਏ ਹਾਂ ਅਤੇ ਪਹਿਲਾਂ।
ਤੇ ਇਹੀ ਪਿੰਡ ਆ? ਕਿਹੜੇ ਪਿੰਡੋਂ ਆਏ?
ਸਿੱਧੂ ਮੁਸੱਦੀ ਤੋਂ।
ਕੀ ਨਾਂ ਕੀ ਤੁਹਾਡਾ?
ਕੇਵਲ ਸਿੰਘ।
ਤੇ ਪਹਿਲੀ ਵਾਰੀ ਆਏ ਆ ਤੁਸੀਂ ਇਸ ਕੈਂਪ ਦੇ ਵਿੱਚ, ਤਾਂ ਕਿੱਦਾਂ ਲੱਗਾ ਇੱਥੇ ਦਾ ਅਰੇਂਜਮੈਂਟ, ਸਾਰਾ ਪ੍ਰਬੰਧ?
ਹਾਂ, ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਪ੍ਰਬੰਧ ਹੈ ਜੀ।
ਬਹੁਤ ਪਿਆਰ ਕਰਦਾ ਪਿੰਡ।
ਤੇ ਜਿਹੜਾ NRI ਵੀਰ ਜਿਹੜੇ ਆ ਹਰ ਸਾਲ ਜਿਹੜਾ ਆ ਤਕਰੀਬਨ ਤੇ ਪੰਜਾਬ ਦਾ ਜਿਹੜਾ ਨਾ ਮੁੱਖ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਉਹ ਸਾਡੇ NRI ਆ, ਕਿਉਂਕਿ ਜਦੋਂ ਵੀ ਇੱਥੇ ਸਾਨੂੰ ਸਹਿਯੋਗ ਦੀ ਲੋੜ ਪੈਂਦੀ ਆ, ਚਾਹੇ ਉਹ ਇਲਾਜ ਦੀ ਗੱਲ ਕਰੀਏ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਸਹਿਯੋਗ ਆ, NRIਆਂ ਵੱਲੋਂ ਉਪਰਾਲੇ ਹਮੇਸ਼ਾ ਕੀਤੇ ਜਾਂਦੇ ਆ।
ਹਾਂ, ਸਾਰਾ ਹੀ ਇੱਕ ਦੂਜੇ ਨੂੰ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ NRIਆਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ। ਅਤੇ ਬਹੁਤ ਵੱਧ ਚੜ੍ਹ ਕੇ ਇਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਜੀ, ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਇਹ।
ਤੇ ਹੁਣ ਆਪਰੇਸ਼ਨ ਲਈ ਜਾ ਰਹੇ ਆ, ਤੇ ਕੀ ਕਹਿੰਦੇ ਡਾਕਟਰ, ਆਪਰੇਸ਼ਨ ਹੋਣਾ?
ਹਾਂਜੀ। ਹਾਂਜੀ ਹਾਂਜੀ, ਚੈੱਕ ਕੀਤਾ ਉਹਨੇ ਸਭ ਕੁਛ, ਸ਼ੂਗਰ ਵਗੈਰਾ ਜੋ ਵੀ ਚੈੱਕ ਕਰਕੇ ਤਾਂ ਉਹਨੇ ਕਿਹਾ ਵੀ ਹੁਣ ਆਪਰੇਸ਼ਨ, ਬੱਸ 'ਚ ਬੈਠੋ ਤਾਂ ਚਲੋ ਆਪਰੇਸ਼ਨ ਕਰਨਾ ਤੁਹਾਡਾ।
ਲਓ ਜੀ, ਹੋਰ ਵੀ ਆਪਾਂ ਮਰੀਜ਼ਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਪਹਿਲਾਂ ਵੀ ਤੁਸੀਂ ਆਪਰੇਸ਼ਨ ਕਰਾਇਆ?
ਹਾਂਜੀ ਹਾਂਜੀ, ਖੱਬੀ ਅੱਖ ਦਾ ਕਰਵਾਇਆ ਸੀ।
ਇਹ ਇੱਥੇ ਹੀ ਕੈਂਪ 'ਚ ਕਰਾਇਆ ਸੀ?
ਹਾਂਜੀ ਹਾਂਜੀ।
ਤੇ ਆਹ ਦੇਖੋ ਮਰੀਜ਼ ਪਿਛਲੇ ਸਾਲ ਵੀ ਕਹਿੰਦੇ ਅਸੀਂ ਇਸੇ ਹੀ ਅੱਖ ਦਾ ਜਿਹੜਾ ਇੱਕ ਅੱਖ ਦਾ ਜਿਹੜਾ ਕਰਾਇਆ ਸੀ, ਤਾਂ ਹੁਣ ਦੂਸਰੀ ਅੱਖ ਦਾ ਕਰਾਉਣਾ ਹੈ।
ਇੱਥੋਂ ਹੀ ਕਰਵਾਇਆ ਸੀ।
ਤੇ ਕੀ ਲੱਗਾ?
ਕੇਅਰ ਵੀ ਬਹੁਤ ਕਰਦੇ ਆ, ਵਧੀਆ ਲੰਚ ਪਾਉਂਦੇ ਆ।
ਜਾਣੀ ਬਹੁਤ ਸੇਵਾ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਦਿੰਦੇ ਆ। ਹਰ ਇੱਕ ਮਰੀਜ਼ ਨੂੰ ਘਬਰਾਉਣ ਨਹੀਂ ਦਿੰਦੇ ਹੈਗੇ। ਨਾਲ ਨਾਲ ਬਲੈਤੀਆ ਸਾਹਿਬ ਵੀ ਸਾਰੇ ਹੀ, ਭੈਣ ਭਰਾ ਸਾਰੇ ਹੀ ਜਾਣੀ ਬਹੁਤ ਮਦਦ ਕਰਦੇ ਆ।
ਤੇ ਪਿਛਲੇ ਸਾਲ ਜਿਹੜਾ ਕਰਾਇਆ ਸੀ ਉਹ ਐਨ ਠੀਕ ਰਿਹਾ?
ਹਾਂਜੀ, ਐਨ ਵਧੀਆ ਵਧੀਆ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਹੋਰ ਮਰੀਜ਼ ਜਿਹੜੇ ਪਹਿਲੀ ਵਾਰੀ ਚੱਲੇ ਆ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਕਿ ਤੁਸੀਂ ਤਾਂ ਪਿਛਲੇ
ਹਾਂਜੀ, ਹੌਸਲਾ ਵੀ ਦਿੱਤਾ, ਨਾਲ ਲਿਆਂਦੇ ਵੀ ਆ ਦੋ ਤਿੰਨ ਮਰੀਜ਼।
ਤੇ NRI ਜਿਹੜੇ ਇਹ ਉਪਰਾਲਾ ਕਰਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ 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 ਹਾਂਜੀ, ਇਹਨਾਂ ਨੂੰ ਮਾਲਕ ਬਹੁਤਾ ਬਹੁਤਾ ਦੇਵੇ, ਤੰਦਰੁਸਤੀਆਂ ਦੇਵੇ, ਇਹਨਾਂ ਦੇ ਬਾਗ ਬਗੀਚਾ ਹਰਾ ਭਰਾ ਰੱਖੇ, ਅਸੀਂ ਇਹ ਕਹਿੰਦੇ ਆ।
ਦੇਖੋ, ਤੁਹਾਡੇ ਸਾਹਮਣੇ ਹੀ ਆ ਕਿ ਜੇ ਕਿਉਂਕਿ ਇਹ ਜਿਹੜੀ ਅੱਖਾਂ ਦਾ ਖਾਸ ਕਰਕੇ ਜਿਹੜੀ ਅੱਖਾਂ ਦੀ ਸੇਵਾ ਆ, ਇਹ ਸਭ ਤੋਂ ਉੱਤਮ ਸੇਵਾ ਆ।
ਹਾਂਜੀ, ਸਾਨੂੰ ਜਹਾਨ ਦਿਸਣਾ ਆ।
ਤੇ ਦੇਖੋ, ਸਾਰੇ ਜਿੰਨੇ ਵੀ ਇੱਥੇ ਮਰੀਜ਼ ਆ, ਅੱਖਾਂ ਦਾ ਜਿਨ੍ਹਾਂ ਨੇ ਚੈੱਕਅਪ ਕਰਾਇਆ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕੈਂਪ ਦੇ ਵਿੱਚ ਕਾਫੀ ਮਰੀਜ਼ਾਂ ਦੇ ਨਾਲ, ਉਹਨਾਂ ਨੇ ਇਹੀ ਕਿਹਾ ਕਿ ਜਿਹੜੇ NRIਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਆ। ਤੇ ਆਪਾਂ ਹਾਂਜੀ, ਕੀ ਕਹਿਣਾ ਚਾਹੁੰਦੇ ਵੀਰ ਜੀ ਅੱਜ?
ਹਾਂਜੀ, ਮੈਂ ਪਹਿਲੀ ਵਾਰੀ ਆਈ ਹਾਂ, ਬਹੁਤ ਵਧੀਆ ਲੱਗਾ ਮੈਨੂੰ। ਅਰੇਂਜਮੈਂਟ ਬਹੁਤ ਵਧੀਆ ਆ, ਰੋਟੀ ਪਾਣੀ ਦਾ ਪ੍ਰਬੰਧ ਬਾਹਰਲੇ NRIਆਂ ਨੂੰ ਬਹੁਤ ਸੋਹਣਾ ਕੀਤਾ, ਉਹਨਾਂ ਨੂੰ ਮਾਲਕ ਜ਼ਿਆਦਾ ਦੇਵੇ।
ਮਾਲਕ ਜ਼ਿਆਦਾ ਦੇਵੇ।
ਹਾਂਜੀ, ਮੈਂ ਵੀ ਪਹਿਲੀ ਵਾਰ ਆਈ ਹਾਂ ਜੀ।
ਮਿੰਮੀ ਦਾ ਹਜੇ ਤਾਂ ਨਹੀਂ ਤੇਰਾ ਆਇਆ ਹੈਗਾ।
ਹੈਗੇ ਗੁਮਟਾਲੇ ਦੇ ਹੀ ਆ, ਪਰੋਂ ਪ੍ਰੋਬਲਮ ਜੀ ਕੋਈ ਪੈ ਗਈ, ਨਹੀਂ ਹੋਇਆ।
ਚੱਲ ਆਪਾਂ ਆਪਣੇ ਨਾਲ ਬਿਠਾ ਲੈਂਦੇ।
ਹੁਣ ਐਤਕੀ ਕਰਾਉਣਾ ਆਪਰੇਸ਼ਨ। ਇਹ ਤਾਂ ਬਹੁਤ ਬੀਬੇ ਆ, ਬਹੁਤ ਚੰਗੇ ਆ ਸਾਰੇ ਨਗਰ ਲਈ। ਇਹਨਾਂ ਨੂੰ ਮਾਲਕ ਚੜ੍ਹਦੀ ਕਲਾ 'ਚ ਹੀ ਰੱਖੇ, ਇੱਦਾਂ ਹੀ ਕਰਦੇ ਰਹਿਣ ਮਰੀਜ਼ਾਂ ਦੀ ਸੇਵਾ।
ਹਾਂਜੀ, ਲੋਕ ਦਿੰਦੇ ਆ ਜੀ ਦੀਵੇ,
ਹੂੰ।
ਉਮਰਾਂ ਵੱਡੀਆਂ ਸਾਰੀਆਂ ਕਰਨ
ਦੀਦੇ ਦਿੰਦੇ ਆ ਪੁੱਤ।
ਹਾਂ।
ਸਾਨੂੰ ਤਾਂ।
ਹਾਂ, ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ ਮਾਲਕ।
ਲਓ, ਜਿਵੇਂ ਤੁਸੀਂ ਦੇਖਿਆ ਕਿ ਹਰ ਮਰੀਜ਼ ਜਿਹੜਾ ਆ ਉਹ ਬਸ ਖਾਸ ਕਰਕੇ ਜਿਹੜੇ ਸਾਡੇ NRI ਵੀ ਉਹਨਾਂ ਨੂੰ ਅਸੀਸਾਂ ਹੀ ਦੇ ਰਿਹਾ ਕਿ ਇਹ ਜਿਹੜਾ ਉਪਰਾਲਾ ਆ ਬਹੁਤ ਚੰਗਾ ਉਪਰਾਲਾ ਆ ਤੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਹਰ ਸਾਲ ਹੁੰਦੇ ਰਹਿਣ। ਤੇ ਆਪਾਂ ਇੱਥੇ
ਜਿੰਦਾ
NRI ਵੀਰ ਖੜੇ ਆ, ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ, ਉਹਨਾਂ ਦੇ ਨਾਲ ਹੋਰ ਪਿੰਡ ਵਾਸੀ ਵੀ ਸਹਿਯੋਗੀ ਖੜੇ ਆ, ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਜਿਹੜਾ ਇਹ ਕੈਂਪ ਹਰ ਸਾਲ ਲੱਗਦਾ ਆ ਤੇ ਇਹਦੇ ਬਾਰੇ ਪਹਿਲਾਂ ਤਾਂ ਥੋੜੀ ਜਾਣਕਾਰੀ ਦਿਓ।
ਇਹਦੇ ਬਾਰੇ ਵੀ ਦੇਖੋ ਜੀ, ਇਹ ਮੁੰਡੇ ਆ ਪਿੰਡ ਦੇ, ਭਰਾ ਹੀ ਆ ਮੇਰੇ, ਜਿਹੜੇ ਸੇਵਾ ਇਹ ਕਰਦੇ ਆ, ਇਹਨਾਂ ਤੋਂ ਬਿਨਾਂ ਤਾਂ ਮੈਂ ਕੁਛ ਨਹੀਂ ਕਰ ਸਕਦਾ ਭਾਜੀ ਅੱਜ। ਇਸ ਕਰਕੇ ਅੱਜ ਜਿਹੜੇ ਮੇਰੇ ਉੱਧਰ ਜਿਹੜੇ ਯਾਰ ਦੋਸਤ ਜਾਂ ਪੇਂਡੂ ਆ, ਵਿੱਚ ਯਾਰ ਦੋਸਤ ਵੀ ਆ, ਕਿਉਂਕਿ ਜਿਹੜੇ ਪੈਸੇ ਦਾ ਸਹਿਯੋਗ ਕਰਦੇ, ਪੈਸੇ ਤੋਂ ਬਿਨਾਂ ਕੁਛ ਨਹੀਂ ਹੁੰਦਾ, ਪੈਸੇ ਤੋਂ ਬਿਨਾਂ ਕੁਛ ਨਹੀਂ ਹੁੰਦਾ। ਉਹ ਯਾਰ ਦੋਸਤ ਦਿੰਦੇ ਆ, ਪੇਂਡੂ ਦਿੰਦੇ ਆ। ਇਹ ਕੈਂਪ ਲਈ ਪੈਸੇ ਕਦੀ ਕਿਸੇ ਕੋਲ ਮੰਗੇ ਨਹੀਂ, ਆਪਣੇ ਆਪ ਹੀ ਦਾਨ ਕਰਦੇ ਲੋਕੀ। ਸਾਡੀ ਕੰਡੀਸ਼ਨ ਪਹਿਲੇ ਸਾਲ ਤੋਂ ਇਹੀ ਆ, 17 ਸਾਲ ਪਹਿਲਾਂ ਵੀ ਦਾਨ ਕਰਨਾ ਆਪ ਕਰੋ, ਮੰਗਣਾ ਨਹੀਂ। ਇਸ ਕਰਕੇ ਉਹ ਸਾਰੇ ਦੇ ਰਹੇ ਆ ਤੇ 17 ਸਾਲ ਤੋਂ ਚੱਲ ਰਿਹਾ।
ਦੇਖੋ, ਇਹ ਜਿਹੜਾ ਬਹੁਤ ਚੰਗਾ ਉਪਰਾਲਾ ਆ, ਤੁਹਾਡੇ ਸਾਹਮਣੇ ਅਸੀਂ ਮਰੀਜ਼ਾਂ ਦੇ ਨਾਲ ਵੀ ਗੱਲ ਕੀਤੀ ਕਿ ਉਹਨਾਂ ਨੇ ਹਰ ਗੱਲ ਦੇ ਨਾਲ ਜਿਹੜੇ ਪ੍ਰਬੰਧਕਾਂ ਦਾ, ਖਾਸ ਕਰਕੇ NRIਆਂ ਦਾ ਖਾਸ ਕਰਕੇ ਜਿਹੜਾ ਬੜਾ ਉਹਨਾਂ ਨੇ ਜਾਣੀ ਕਿ ਬਜ਼ੁਰਗਾਂ ਨੇ ਤਾਂ ਅਸੀਸਾਂ ਹੀ ਦਿੱਤੀਆਂ ਕਿ ਜਿਹੜਾ ਉਪਰਾਲਾ ਬਹੁਤ ਚੰਗਾ ਉਪਰਾਲਾ ਆ। ਤੇ ਦੇਖੋ, ਅੱਜ ਕੈਂਪ ਦੇ ਵਿੱਚ ਦੇਖਿਆ ਕਿ ਸੰਗਤ ਵੀ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜੇ ਮਰੀਜ਼ ਆ ਜਿਹੜੇ ਚੈੱਕਅਪ ਲਈ ਆਏ ਆ। ਤੇ ਕਿੰਨੇ ਕੁ ਮਰੀਜ਼ ਹਰ ਸਾਲ ਤੁਹਾਡੇ ਹਿਸਾਬ ਨਾਲ ਹੋ ਜਾਂਦੇ ਆ?
ਤੇ ਪਿਛਲੇ ਸਾਲ ਸਾਡੇ ਕੋਲ 800 ਮਰੀਜ਼ ਸੀਗਾ, 200 ਆਪਰੇਸ਼ਨ ਹੋਏ ਸੀ, 500 ਐਨਕ ਲੱਗੀ ਸੀ।
ਤੇ ਐਤਕੀ ਮੈਨੂੰ ਲੱਗਦਾ ਜ਼ਿਆਦਾ ਹੈ। ਬਾਕੀ ਐਂਡ ਤੇ ਤੁਹਾਨੂੰ ਰਿਜ਼ਲਟ ਦੇ ਦੇਵਾਂਗੇ ਫੋਨ ਤੇ ਵੀ, ਫਿਰ ਤੁਸੀਂ ਪ੍ਰਿੰਟ ਕਰ ਵਿੱਚ ਜੋ ਵੀ ਲਿਖਣਾ ਲਿਖ ਲਿਓ। ਇਸ ਟਾਈਮ ਤਾਂ ਜਿਹੜੇ ਮੇਰੇ NRI ਵੀਰ ਆ ਜਾਂ ਪਿੰਡ ਵਾਲੇ ਮੇਰੇ ਭਰਾ ਆ ਛੋਟੇ, ਇਹਨਾਂ ਦਾ thank you ਕਰ ਸਕਦੇ ਹਾਂ ਅਸੀਂ ਕਿ ਜਿਹੜੇ ਹਰ ਸਾਲ ਮੇਰੀ ਹੈਲਪ ਕਰਾਉਂਦੇ ਆ। ਇਹ ਭਾਜੀ ਵੀ ਮੇਰੇ ਨਾਲ ਆਉਂਦੇ ਆ ਵੀ ਸਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਕੈਂਪ ਬਾਰੇ?
ਸਿੰਧੂ ਦੱਸ ਦਿੱਤਾ, ਠੀਕ ਹੀ ਹੈ ਸਾਰਾ ਕੁਝ।
ਭਾਜੀ, ਸਾਡੇ ਕੈਂਪ ਦੀ ਸਾਰੇ ਵੇਟ ਕਰਦੇ ਹੁੰਦੇ ਵੀ ਜਿਹੜਾ ਗੁਮਟਾਲੇ ਦਾ ਕੈਂਪ ਹੈ ਉਹੀ ਟੌਪ ਕਲਾਸ ਹੁੰਦਾ ਆ, ਬਾਕੀਆਂ ਤੇ ਨਹੀਂ ਥੋੜ੍ਹਾ ਜਿਹਾ ਜਿੱਦਾਂ ਵੀ ਆ, ਸਾਡਾ ਹੀ ਸਾਰਿਆਂ ਨਾਲੋਂ ਵਧੀਆ ਕੈਂਪ ਟੌਪ ਕਲਾਸ ਹੈ।
ਨਹੀਂ ਦੇਖੋ, ਸਾਰੇ ਵਧੀਆ ਆਪਣੀ ਆਪਣੀ
ਹਾਂਜੀ ਭਾਜੀ।
ਹਾਂਜੀ ਭਾਜੀ, ਬਹੁਤ ਬੇਸਬਰੀ ਨਾਲ ਸਾਰੇ ਇੰਤਜ਼ਾਰ ਕਰਦੇ
ਜਗ੍ਹਾ ਆ ਜੀ, ਅਸੀਂ ਆਪਣੀ ਕੋਸ਼ਿਸ਼ ਕਰਦੇ ਹਾਂ।
ਭਾਜੀ ਆਪਣਾ ਜ਼ਿਆਦਾ ਸਹਿਯੋਗ।
ਸਾਡੇ ਕੈਂਪ ਦਾ। ਅਸੀਂ ਸਾਰਿਆਂ ਦੇ ਘਰੋਂ ਘਰੀ ਛੱਡ ਕੇ ਆਉਂਦੇ ਮਰੀਜ਼ ਭਾਜੀ। ਪ੍ਰਬੰਧ ਸਾਡਾ ਸਾਰਾ ਰੋਟੀ ਪਾਣੀ ਦਾ ਟੋਟਲ, ਕੱਲੇ ਕੱਲੇ ਤੋਂ ਜੋ ਲੋੜ ਹੈ ਭਾਜੀ ਸਾਰਿਆਂ ਨੂੰ ਦੇਈਦੇ ਆ, ਰੋਟੀ ਪਾਣੀ, ਦੁੱਧ, ਕੁਛ ਵੀ, ਫਰੂਟ ਤੱਕ ਵੀ ਭਾਜੀ ਦੇ ਕੇ ਆਈਦਾ ਸਾਰਿਆਂ ਨੂੰ ਖਿਲਾ ਕੇ ਘਰੋਂ ਘਰੀ। ਰਾਤ ਦਾ 1 ਵਜੇ, 2 ਵੱਜ ਜਾਣ ਸਾਨੂੰ, ਅਸੀਂ ਘਰੋਂ ਘਰੀ ਛੱਡ ਕੇ ਆਉਣੇ ਭਾਜੀ ਸਾਰੇ।
ਇੱਧਰ ਜੀ ਆ ਲਓ ਜੀ ਸਾਡੇ ਨਵੇਂ ਸਰਪੰਚ।
ਆਇਓ ਸਰਪੰਚ ਸਾਹਿਬ ਆ ਜੀ ਸਾਡੇ।
ਦੇਖੋ, ਇਸ ਟਾਈਮ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਵੀ ਖੜੇ ਆ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਜਿਹੜਾ ਹਰ ਸਾਲ ਜਿਹੜਾ 17ਵਾਂ ਐਤਵਾਰ ਕੈਂਪ ਲੱਗਾ, ਹਰ ਸਾਲ ਲੱਗਦਾ ਆ, ਕੀ ਕਹਿਣਾ ਚਾਹੁੰਦੇ ਜਿਹੜਾ ਇਹ ਪਿੰਡ ਵਾਸੀ ਰਲ ਕੇ ਤੇ NRI ਰਲ ਕੇ ਜਿਹੜਾ ਇਹ ਸਹਿਯੋਗ ਕਰਦੇ ਆ?
ਇਹ ਬਹੁਤ ਵਧੀਆ ਕੰਮ ਕਰ ਰਿਹਾ ਜੀ। ਇਹ ਨਾ NRI ਭਰਾਵਾਂ ਸਿਰ ਤੇ ਅੱਖਾਂ ਦਾ ਕੈਂਪ ਹੀ ਨਹੀਂ, ਹੋਰ ਵੀ ਪਿੰਡ ਦੇ ਬਹੁਤ ਸਹਿਯੋਗ ਕਰਦੇ ਆ ਕੰਮਾਂ ਨੂੰ। ਜੇ ਵੀ ਕੋਈ ਪਿੰਡ ਦਾ ਕੋਈ ਕੰਮ ਹੋਣ ਵਾਲਾ, ਇਹਨਾਂ ਦੇ ਸਿਰ ਤੇ ਬਹੁਤ ਕੰਮ ਹੋ ਰਿਹਾ ਸਾਡੇ ਪਿੰਡ ਵਿੱਚ, ਬਹੁਤ ਸਹਿਯੋਗ ਹੈ NRI ਵੀਰਾਂ ਦਾ।
ਤੇ ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ? ਇੰਨੀ ਸੰਗਤ ਆਈ ਆ।
ਬਹੁਤ ਸੰਗਤ ਆਈ ਆ, ਧੰਨਵਾਦ ਸੰਗਤ ਦਾ ਵੀ, ਬਾਕੀ ਇਹਨਾਂ ਵੀਰਾਂ ਦਾ ਧੰਨਵਾਦ ਕਰਾਉਣ ਵਾਲਿਆਂ ਦਾ ਜਿਹੜਾ ਇੰਨਾ ਪੈਸਾ ਖਰਚਦੇ ਆ, ਮਿਹਰਬਾਨੀ। ਬਾਕੀ ਪਰਮਾਤਮਾ ਨੇ ਜੋ ਕਰਾਉਣਾ ਉਹਦਾ ਸ਼ੁਕਰਾਨਾ।
ਕਿਉਂਕਿ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਆ ਕਿ ਇਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਵੀ ਇਕੱਲੇ ਕੁਛ ਨਹੀਂ ਹੈਗੇ, ਅਸੀਂ ਵੀ ਇਕੱਲੇ ਕੁਛ ਨਹੀਂ ਹੈਗੇ, ਕਿ ਜੇ ਪਿੰਡ ਦੇ ਸਹਿਯੋਗ ਕਰਦੇ ਆ ਸਾਰੇ ਸਹਿਯੋਗੀ, ਨਗਰ ਪੰਚਾਇਤ ਆ ਜਾਂ ਹੋਰ ਪਿੰਡ ਦੇ ਨੌਜਵਾਨ ਆ ਜਾਂ ਹੋਰ ਆ, ਸਾਰੇ ਸਹਿਯੋਗ ਕਰਦੇ ਰਲ ਮਿਲ ਕੇ, ਜਿਹੜਾ ਰਲ ਮਿਲ ਕੇ ਹੁੰਦਾ।
ਇਕੱਲਾ ਕੁਝ ਨਹੀਂ ਬੰਦਾ ਜੀ, ਸਾਰਿਆਂ ਦੇ ਸਹਿਯੋਗ ਨਾਲ ਕੋਈ ਵੀ ਕੰਮ ਆ।
ਇਹ ਇੱਕ ਬਹੁਤ ਵੱਡੀ ਗੱਲ ਆ ਕਿ ਕੋਈ ਵੀ ਟੀਮ ਵਰਕ ਜਦੋਂ ਇਸ ਤਰੀਕੇ ਨਾਲ ਹੁੰਦਾ ਆ ਤੇ ਕੰਮ ਜਿਹੜਾ ਉਹ ਸਿਰੇ ਚੜ੍ਹਦਾ। ਤੇ ਸੰਗਤ ਦਾ ਜਿਹੜਾ ਅੱਜ ਜਿੰਨੀ ਸੰਗਤ ਆਈ ਤੋਂ ਲੱਗ ਵੀ ਰਿਹਾ ਕਿ ਇਹ ਜਿਹੜਾ ਕੈਂਪ ਬਹੁਤ ਚੰਗਾ ਕਾਮਯਾਬ ਆ, ਕਿਉਂਕਿ 17ਵਾਂ ਕੈਂਪ ਆ ਜਿਹਦੇ ਵਿੱਚ 700-800 ਸੰਗਤ ਜਿਹੜੀ ਅੱਜ ਵੀ ਪਹੁੰਚੀ ਆ।
ਜੀ।
ਕੀ ਕਹਿਣਾ ਚਾਹੁੰਦੇ ਇਸ ਕੈਂਪ ਬਾਰੇ?
ਇਹ ਕੈਂਪ ਬਹੁਤ ਵਧੀਆ ਹੁੰਦਾ ਜੀ, 700 ਤੋਂ ਉੱਪਰ ਬੰਦਾ ਹੋ ਜਾਂਦਾ ਆਪਣੇ। ਪਿਛਲੀ ਵਾਰੀ 200 ਆਪਰੇਸ਼ਨ ਹੋਇਆ, ਐਤਕੀ ਵੀ ਹੁਣ ਤਕਰੀਬਨ ਹੋ ਚੱਲੇ ਇੰਨੇ ਕੁ। ਇਹ ਸਾਰੇ NRI ਵੀਰਾਂ ਦੀ ਸਹਿਯੋਗ ਨਾਲ ਹੁੰਦਾ ਪਿਆ।
ਮੇਰੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਭਰਾਵਾਂ ਨੂੰ, ਇਹਨਾਂ ਸਿਰ ਤੇ ਬਹੁਤ ਕੰਮ ਹੋ ਰਿਹਾ ਸਾਰੇ, ਜਿੱਦਾਂ ਪਿੰਡ ਦੇ NRIਆਂ ਤੋਂ ਬਿਨਾਂ ਕੁਛ ਨਹੀਂ ਹੈਗਾ।
ਨਹੀਂ ਨਹੀਂ, ਦੇਖੋ ਜੀ, ਕੋਈ ਕਾਰਨਾਂ ਕਰਕੇ ਮੈਂ ਐਡ ਕਰ ਦਵਾਂ ਇੱਕ ਚੀਜ਼, ਕੋਈ ਕਾਰਨਾਂ ਕਰਕੇ ਕੈਂਪ ਥੋੜ੍ਹਾ ਜਿਹਾ ਸਲੋ ਪਿੱਛੇ ਕਰਨਾ ਪਿਆ ਸੀ। ਇਹਨਾਂ ਦੇ ਸ਼ਾਬਾਸ਼ ਜਿਹੜੇ ਪਹਿਲਾਂ ਸਪੀਕਰ ਬੰਨ੍ਹ ਕੇ ਪਿੰਡਾਂ 'ਚ ਗਏ ਵੀ ਕੈਂਸਲ ਆ, ਮੋਹਰਲੀ ਡੇਟ ਦੱਸਾਂਗੇ, ਮੋਹਰਲੀ ਡੇਟ ਰੱਖੀ। ਮੁੜ ਕੇ ਇਹਨਾਂ ਸਾਰਿਆਂ ਨੇ ਪਰਟੀਕੂਲਰ ਸਾਰਿਆਂ ਨੇ ਇਹਨਾਂ ਨੇ ਬੜਾ ਸਹਿਯੋਗ ਦਿੱਤਾ। ਮੁੜ ਕੇ ਆਪਣੀ ਗੱਡੀਆਂ ਦੇ ਉੱਪਰ ਸਪੀਕਰ ਬੰਨ੍ਹ ਕੇ ਫੇਰ ਪਿੰਡਾਂ 'ਚ ਫਿਰੇ ਆ। ਇਹਨਾਂ ਤੋਂ ਮੈਂ ਤੁਹਾਨੂੰ ਪਹਿਲਾਂ ਹੀ ਸਟਾਰਟਿੰਗ ਦਿੱਤਾ ਕਿ ਇਹਨਾਂ ਤੋਂ ਬਿਨਾਂ ਮੈਂ ਤਾਂ ਬਿਲਕੁਲ ਨਹੀਂ ਕਰ ਸਕਦਾ।
ਤਕਰੀਬਨ 1% ਵੀ ਕਿਸੇ ਨੂੰ ਪ੍ਰੋਬਲਮ ਨਹੀਂ ਆ ਰਹੀ। 17 ਸਾਲ ਹੋ ਗਏ ਸਾਨੂੰ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਕੈਂਪ ਲਵਾਉਂਦਿਆਂ ਨੂੰ ਤੇ ਬਹੁਤ ਵਧੀਆ ਜਾ ਰਿਹਾ।
ਇਹਨਾਂ ਨੇ ਸਾਰਿਆਂ ਨੇ ਗੱਲਾਂ ਬਾਤਾਂ ਕੀਤੀਆਂ ਕਿ ਜਿਹੜਾ ਇਹ ਕੈਂਪ ਆ ਸਾਰਿਆਂ ਨੇ ਰਲ ਮਿਲ ਕੇ ਲਾਇਆ, ਪਰ ਦੂਸਰੀ ਗੱਲ ਆ ਕਿ ਜਿਹੜਾ ਸੰਗਤ ਦਾ ਠਾਠਾਂ ਮਾਰਦਾ ਜਿਹੜਾ ਇਕੱਠ ਵਾ, ਉਹ ਆਪਣੇ ਆਪ ਦੇ ਵਿੱਚ ਬਿਆਨ ਕਰ ਰਿਹਾ। ਜਦੋਂ ਪਿਛਲੇ ਸਾਲ ਦੇ ਵੀ ਕੁਝ ਮਰੀਜ਼ ਇੱਥੇ ਜਿਹੜੇ ਬੱਸ ਦੇ ਵਿੱਚ ਵੀ ਬੈਠੇ ਆ, ਜਿਨ੍ਹਾਂ ਨੇ ਪਿਛਲੇ ਸਾਲ ਇੱਕ ਅੱਖ ਦਾ ਆਪਰੇਸ਼ਨ ਕਰਾਇਆ ਤੇ ਹੁਣ ਦੂਸਰੀ ਦਾ ਕਰਵਾਉਣ ਜਾ ਰਹੇ ਆ। ਜੇ ਪਿਛਲੇ ਸਾਲ ਦੇ ਮਰੀਜ਼ ਇਹ ਕਹਿ ਰਹੇ ਆ ਕਿ ਅਸੀਂ ਬਹੁਤ ਖੁਸ਼ ਹਾਂ, ਤੇ ਵਾਹਿਗੁਰੂ ਇਦਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਜਿਹੜੇ NRI ਵੀਰ ਤੇ ਪਿੰਡ ਵਾਸੀ ਜਿਹੜੇ ਆ, ਇਹੋ ਜਿਹੇ ਜਿਹੜੇ ਰਲ ਮਿਲ ਕੇ ਉਪਰਾਲੇ ਜਿਹੜੇ ਆ ਉਹ ਕਰਦੇ ਰਹਿਣ।